ਐਂ ਕਰ, ਜਿਹੜਾ ਡਬਲ ਰੰਗ ਲੱਗਦਾ ਉਹ ਰੰਗ ਨਾਲ ਮਿਲਾ। ਡਬਲ ਡਬਲ ਜਿਹੜੀਆਂ ਰੰਗਾਂ ਦੀਆਂ ਪੱਗਾਂ ਨੇ ਨਾ, ਜਾਂ ਜਿਹੜੀਆਂ ਬਾਹਲੀਆਂ ਪੁਰਾਣੀਆਂ ਜੇ ਲੱਗਦੀਆਂ ਕੋਈ, ਉਹਨਾਂ ਨੂੰ ਪਾਸੇ ਕੱਢ ਦੇ। ਡਬਲ ਰੰਗ ਦੇਖ ਚ ਕਿਹੜਾ ਆ।
ਇਹ ਤਾਂ ਸਾਰੀਆਂ ਨਵੀਆਂ ਨੇ।
ਸਾਰੀਆਂ
ਇੱਕ ਅੱਧਾ ਕੁ ਹੋਣਾ ਬਸ, ਇੱਕ ਅੱਧਾ ਹੋਣਾ ਬਾਕੀ ਤਾਂ ਸਾਰੇ ਕੱਢ ਦੇਣਾ ਆਪਾਂ ਨੇ।
ਹੈ। ਮੈਂ ਕਹਿੰਦਾ ਇਹ ਕੋਈ ਵੀ ਨਹੀਂ ਲੱਗਦਾ ਮੈਨੂੰ ਡਬਲ। ਲਓ ਵੀ ਸੱਜਣੋ, ਅੱਜ ਪੱਗਾਂ ਚੈੱਕ ਕਰਨ ਲੱਗੇ ਸੀ। ਕਈ ਵਾਰੀ ਦੁਕਾਨ ਤੇ ਜਾਈਦਾ, ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜਾ ਰੰਗ ਹੈਗਾ ਕਿਹੜਾ ਨਹੀਂ। ਇਹ ਕਹਿੰਦੀ ਚੱਲ ਅੱਜ ਆਪਾਂ ਇੰਨੀ ਕੁ ਮਿਹਨਤ ਕਰ ਲੈਂਦੇ ਆ। ਸੋ ਸਤਿਗੁਰ ਦੀ ਕਿਰਪਾ, ਮਹਾਰਾਜ ਨੇ ਤਾਜ ਬਖਸ਼ਿਆ ਤੇ ਸੋਹਣੇ ਸੋਹਣੇ ਰੰਗ ਪੱਗਾਂ ਦੇ। ਹੁਣ ਇਹਦੇ ਵਿੱਚੋਂ ਚੈੱਕ ਕਰਨੇ ਨੇ ਵੀ ਕਿੰਨੇ ਕੁ ਹੈਗੇ ਨੇ, ਕਿਹੜਾ ਕਿਹੜਾ ਰੰਗ ਨਹੀਂ ਹੈਗਾ। ਬਾਕੀ ਹਰੇਕ ਰੰਗ ਆਪਣੀ ਪਸੰਦ ਦਾ ਵੀ ਨਹੀਂ ਹੁੰਦਾ, ਜਿਹੜੇ ਪਸੰਦ ਦੇ ਹੁੰਦੇ ਨੇ ਉਹੀ ਬੰਨੇ ਨੇ। ਵੈਸੇ ਲਗਭਗ ਸੱਤਰ ਦੇ ਕਰੀਬ ਪੱਗਾਂ ਹੈਗੀਆਂ ਨੇ। ਤੇ ਹੁਣ ਜਿਹੜੇ ਨਹੀਂ ਹੈਗੇ ਨਵੇਂ ਰੰਗ ਨਾ, ਹੁਣ ਵੀਡੀਓ ਬਣ ਗਈ ਨਾ, ਆਹ ਵੀਡੀਓ ਵਿੱਚੋਂ ਚੈੱਕ ਕਰ ਲੈਣਾ ਆਪਾਂ ਨੇ।
ਠੀਕ ਆ, ਉਹ ਮੈਨੂੰ ਫੋਨ ਕਰਕੇ ਤੁਸੀਂ ਪੁੱਛਦੇ ਹੁੰਦੇ ਹੋ, ਮੈਨੂੰ ਪਤਾ ਨਹੀਂ।
ਹਾਂ, ਤੈਨੂੰ ਉਹਦੇ ਫੋਨ ਤੇ ਭਕਾਈ ਮਾਰੀ ਜਾਂਦੇ ਆ, ਆਹ ਦੇਖ ਆਹ ਹੈਗਾ, ਆਹ ਹੈਗਾ ਨਹੀਂ। ਦੋ ਤਿੰਨ ਪੱਗਾਂ ਧੋਣ ਵਾਲੀਆਂ ਵੀ ਨੇ।
ਚਾਰ ਤਿੰਨ ਚਾਰ ਪਈਆਂ ਨੇ।
ਅੱਛਾ, ਆਹ ਤਾਂ ਜਮੀ ਆ ਲੱਗ ਨੇ, ਆ ਤਾਂ ਬੰਨੀ ਹੀ ਨਹੀਂ ਅਜੇ। ਆਹ ਸਾਰੀਆਂ ਬੰਨਣ ਵਾਲੀਆਂ। ਚੱਲ ਤਸੱਲੀ ਹੋ ਗਈ। ਆਪਾਂ ਕਰੀਏ ਅਸੀਂ ਦੂਰੀ ਦੂਰੀ ਵਾਲੇ ਰੰਗ ਆ ਗਏ, ਸਿੰਗਲ ਹੀ ਨੇ ਸਾਰੇ, ਹਨਾ।
ਬਾਕੀ।